ਤੁਹਾਡੇ ਸਾਹਮਣੇ। ਨਿਆਣੇ ਚੁੱਪ ਕਰ ਜਾਓ ਓਏ, ਤੂੰ ਕਦੇ ਉੱਥੇ ਨਾ
ਹੈਲੋ ਚ ਖਲੋ।
ਕਾਕਾ ਤਬਲਾ ਖੋਲਿਓ। ਹਲੋ ਮਨੀਟਰ ਸਾਹਿਬ, ਉਹ ਤਬਲਾ ਖੋਲੋ ਮਹਾਰਾਜ।
ਸੋ ਬੜੀ ਪਿਆਰੀ ਨਕਲ ਤੁਹਾਡੀ ਸੇਵਾ 'ਚ ਪੇਸ਼ ਕਰਨ ਜਾ ਰਹੇ ਹਾਂ। ਤੂੰ ਬਹਿ ਜਾ ਕੁੜੀਏ, ਤੈਨੂੰ ਰਿਕਸ਼ਾ ਲੈ ਦਈਏ ਨਹੀਂ ਤਾਂ। ਹੈਲੋ, ਬਹਿ ਜਾ।
ਇਹ ਵੀ ਪੈ ਗਏ ਨੇ ਲੈ ਤਾਂ।
ਸੋ ਇੱਕ ਬੜੀ ਪਿਆਰੀ ਨਕਲ ਲੈ ਕੇ ਹਾਜ਼ਰ ਨੇ ਮਾਸਟਰ ਵਿੱਕੀ ਜੀ। ਹਾਂਜੀ
ਭਾਈ ਸਾਹਿਬ, ਮਹਾਰਾਜ ਵੇਲੇ ਭਾਜੀ ਕਿੱਦਾਂ ਹਾਲ ਚਾਲ?
ਭਾਈ ਸਾਹਿਬ, ਹਾਲ ਚਾਲ ਠੀਕ ਆ?
ਹੋਰ ਜਾ ਤੇਰੇ ਮੰਮੀ ਡੈਡੀ ਕਿੱਦਾਂ?
ਮੰਮੀ ਡੈਡੀ ਠੀਕ ਆ?
ਬੀਬੀ ਪਾਪਾ ਕਿੱਦਾਂ ਤੁਹਾਡੇ?
ਬੀਬੀ ਪਾਪਾ ਠੀਕ ਆ?
ਹੋਰ ਮਦਰ ਫਾਦਰ ਕਿੱਦਾਂ?
ਮਦਰ ਫਾਦਰ ਠੀਕ ਆ?
ਬਿੱਲੇ ਤੇਰਾ ਬੜਾ ਬੜੀ ਕਿੱਦਾਂ?
ਓਏ ਮੂਰਖਾ, ਇੱਕੋ ਗੱਲ ਹੁੰਦੀ ਆ।
ਅੱਛਾ
ਮੰਮੀ ਡੈਡੀ, ਬੀਬੀ ਪਾਪਾ, ਮਦਰ ਫਾਦਰ, ਬੁੜਾ ਬੁੜੀ ਇੱਕੋ ਗੱਲ ਹੁੰਦੀ ਆ।
ਅੱਛਾ, ਇੱਕੋ ਹੀ ਗੱਲ ਹੁੰਦੀ ਆ।
ਹੋਰ ਸੁਣਾ, ਸਿਹਤਾਂ ਕਿੱਦਾਂ?
ਸਿਹਤਾਂ ਠੀਕ ਆ।
ਕਾਕਾ ਯਾਰ, ਮੈਨੂੰ ਪਤਾ ਲੱਗਾ ਕਹਿੰਦੇ ਤੂੰ ਪਿੱਛੇ ਜਿਹਾ ਬਾਹਰ ਚਲਾ ਗਿਆ ਸੀ।
ਆਹੋ, ਮੈਂ ਯਾਰ ਬਾਹਰ ਚਲ ਗਿਆ ਸੀ।
ਬਾਹਰ ਜਾ ਕੇ ਤੇਰਾ ਕੋਈ ਝਗੜਾ ਹੋ ਗਿਆ ਸੀ, ਕੀ ਗੱਲ ਹੋਈ ਸੀ?
ਭਾਜੀ ਪੁੱਛ ਨਾ, ਮੇਰਾ ਪੰਗਾ ਪੈ ਗਿਆ।
ਬਾਹਰ ਜਾ ਕੇ ਕਿੱਦਾਂ ਦਾ ਪੰਗਾ ਪੈ ਗਿਆ?
ਹੋਰ ਮੈਂ ਯਾਰ ਇਧਰੋਂ ਜਹਾਜ਼ 'ਚ ਬਹਿ ਕੇ ਦੂਜੇ ਪਾਸੇ ਏਅਰਪੋਰਟ ਤੇ ਉਤਰਿਆ।
ਅੱਛਾ,
ਭਾਜੀ ਮੋਹਰੇ ਇੱਕ ਪੁਤਲਾ ਖੜਾ ਕੀਤਾ ਹੈ।
ਏਅਰਪੋਰਟ ਤੇ ਇੱਕ ਪੁਤਲਾ ਖੜਾ ਕੀਤਾ।
ਗੋਰੀ ਆਂਦੀ ਆ, ਪੁਤਲੇ ਦੇ ਮੂੰਹ 'ਚ ਡਾਲਰ ਪਾਉਂਦੀ, ਨੱਕ ਥੱਲੇ ਹੱਥ ਰੱਖਦੀ, ਟੋਫੀ ਬਾਹਰ ਆ ਜਾਂਦੀ ਆ।
ਅੱਛਾ। ਅੱਛਾ।
ਮੈਂ ਫੇਰ ਖੜ ਕੇ ਦੇਖਿਆ।
ਹਾਂ।
ਫੇਰ ਇੱਕ ਗੋਰੀ ਆਈ, ਉਹਨੇ ਪੁਤਲੇ ਦੇ ਮੂੰਹ 'ਚ ਡਾਲਰ ਪਾਇਆ, ਨੱਕ ਥੱਲੇ ਹੱਥ ਰੱਖਿਆ, ਟੋਫੀ ਫੇਰ ਬਾਹਰ ਆ ਗਈ।
ਅੱਛਾ। ਅੱਛਾ।
ਮੈਂ ਕਿਹਾ ਕੰਮ ਸੌਖਾ।
ਹਾਂ,
ਮੈਂ ਕਿਹਾ ਮੇਰੇ ਤੋਂ ਬਾਹਰ ਦਿਹਾੜੀਆਂ ਨਹੀਂ ਕਰ ਹੋਣੀਆਂ।
ਸਹੀ ਗੱਲ ਆ।
ਮੈਂ ਭਾਜੀ ਪੁਤਲਾ ਚੱਕਿਆ, ਚੱਕ ਕੇ ਸਾਈਡ ਤੇ ਰੱਖ ਦਿੱਤਾ, ਉੱਥੇ ਮੈਂ ਆਪ ਖੜ ਗਿਆ।
ਪੁਤਲੇ ਦੀ ਜਗ੍ਹਾ ਆਪ ਖੜ ਗਿਆ।
ਇੱਕ ਗੋਰੀ ਆਈ ਉੱਚੀ ਜਿਹੀ ਘੋੜੇ ਗਧੇ ਵਰਗੀ।
ਹਾਂ।
ਉਹਨੇ ਆਂਦੀ ਨੇ ਮੇਰੇ ਮੂੰਹ 'ਚ ਡਾਲਰ ਪਾਇਆ, ਨੱਕ ਥੱਲੇ ਹੱਥ ਰੱਖਿਆ।
ਫੇਰ? ਅੱਛਾ।
ਮੈਂ ਫਟਾਫਟ ਸੀਨ ਸਿੱਟ ਦਿੱਤਾ।
ਓਏ ਗੰਦਾ ਕਿਸੇ ਥਾਂ ਦਾ।
ਕਹਿੰਦੀ this is a ਵੱਟ।
ਅੱਛਾ।
ਮੈਂ ਕਿਹਾ ਸਾਲੀਏ ਛੇਤੀ ਚੱਟ, ਟੋਹੀ ਪਿਘਲ ਕੇ ਬਾਹਰ ਆਈ ਆ।
ਫੇਰ?
ਬੜਾ ਕੁੱਟਿਆ ਭਾਜੀ ਉੱਥੇ ਉਹਨਾਂ ਨੇ ਮੈਨੂੰ।
ਫੇਰ ਕੁੱਟਣਾ ਸੀ।
ਫਿਰ ਮੈਨੂੰ ਕੰਪਨੀ ਨੇ ਲੈਣ ਆ ਗਏ ਉੱਥੇ।
ਅੱਛਾ।
ਹਜੇ ਮੈਂ ਕੰਪਨੀ 'ਚ ਪਹਿਲਾ ਪੈਰ ਰੱਖਿਆ, ਤੁਹਾਡੀ ਮਾਂ ਨੂੰ ਅੱਗ ਲੱਗ ਗਈ।
ਹਾਂ, ਕਹਿੰਦੇ ਉਹਨੇ ਨੈਸ਼ੀ ਆ ਗਿਆ ਇੰਡੀਆ ਤੋਂ।
ਸਹੀ ਗੱਲ ਆ।
ਫੇਰ?
ਭਾਜੀ ਫਿਰ ਮੈਂ ਕਿਹਾ ਡੇਢ ਲੱਖ ਰੁਪਏ ਲੈ, ਮੈਂ ਪੈਸੇ ਪੂਰੇ ਕਰਨੇ ਆ।
ਸੱਚੀ ਗੱਲ ਆ।
ਮੈਂ ਉੱਥੇ ਸ਼ੇਰੋ ਸ਼ਾਇਰੀ ਲਿਖਣ ਲੱਗ ਪਿਆ।
ਸ਼ੇਰ ਲਿਖਣ ਲੱਗ ਪਿਆ।
ਬਹੁਤ ਸ਼ੇਰ ਲਿਖੇ।
ਕਿੱਦਾਂ ਕਿੱਦਾਂ ਦੇ ਸ਼ੇਰ ਲਿਖੇ?
ਸ਼ੇਰ ਲਿਖੇ ਹੱਸਣ ਹਸਾਉਣ ਵਾਲੇ, ਨੱਚਣ ਟਪਾਉਣ ਵਾਲੇ, ਵਿੱਚੇ ਵਿੱਚੇ ਭੱਜਣ ਭਜਾਉਣ ਵਾਲੇ।
ਹੱਸਣ ਹਸਾਉਣ ਵਾਲੇ, ਨੱਚਣ ਟਪਾਉਣ ਵਾਲੇ, ਉਹ ਕਿਹੜੇ ਹੁੰਦੇ ਆ?
ਇੱਥੇ ਮੰਨ ਲਓ ਕੋਈ ਨਹੀਂ ਭੱਜਣ ਭਜਾਉਣ ਵਾਲੇ ਉਹ ਭਾਜੀ ਜਿਹੜੇ ਤੁਸੀਂ ਜਦੋਂ ਜੁੱਤੀਆਂ ਵਾਲਾ ਕੰਮ ਕਰ ਲੈਂਦੇ।
ਚੱਲ ਤੂੰ ਧਾਰਮਿਕ ਸ਼ੇਰ ਸੁਣਾ।
ਧਾਰਮਿਕ ਸ਼ੇਰ ਸੁਣਨਾ।
ਆਹੋ।
ਲਓ ਜੀ, ਇੱਕ ਵਾਰੀ ਜਿਹੜੇ ਬਾਬਾ ਜੀ ਨੂੰ ਪਿਆਰ ਕਰਦੇ, ਖਵਾਜਾ ਬਲੀ ਜੀ ਨੂੰ, ਇੱਕ ਵਾਰੀ ਜ਼ੋਰਦਾਰ ਤਾੜੀ ਮਾਰੋ ਸਾਰੇ ਜਣੇ। ਬਾਬੇ ਨਾਲ ਸ਼ੇਰ ਕਹੀਏ।
ਗਲਾਸ ਨਾ ਮਾਰਿਓ ਕਿਸੇ ਦੇ।
ਹਾਂ।
ਹਾਂ।
ਕਿਆ ਉੱਠਿਆ ਬੰਦਿਆ ਸੁੱਤਿਆ,
ਉਠੋ ਬੰਦਿਆ ਸੁੱਤਿਆ,
ਉੱਠ ਕੇ ਮੰਦਰ ਮਸੀਤੀ ਗੁਰਦੁਆਰੇ ਮੱਥਾ ਟੇਕਣ ਜਾ।
ਉਠੋ ਬੰਦਿਆ ਸੁੱਤਿਆ, ਉੱਠ ਕੇ ਮੰਦਰ ਮਸੀਤੀ ਗੁਰਦੁਆਰੇ ਮੱਥਾ ਟੇਕਣ ਜਾ।
ਉਹ ਨੰਗੇ ਪੈਰੀ ਜਾ ਕੇ, ਉੱਥੋਂ ਚੱਪਲਾਂ ਚੱਕ ਲਿਆ।
ਨੰਗੇ ਪੈਰੀ ਜਾ ਕੇ, ਓਏ ਮੂਰਖਾ, ਕੋਈ ਚੱਜ ਦੀ ਗੱਲ ਸੁਣਾ।
ਕਿ ਜਦੋਂ ਮਾਂ ਪਿਓ ਹੋ ਜਾਣ ਬੁੱਢੇ,
ਜਦੋਂ ਮਾਂ ਪਿਓ ਹੋ ਜਾਣ ਬੁੱਢੇ,
ਉਦੋਂ ਸੇਵਾ ਕਰੀਏ ਰੱਜ।
ਜਦੋਂ ਮਾਂ ਪਿਓ ਹੋ ਜਾਣ ਬੁੱਢੇ, ਉਦੋਂ ਸੇਵਾ ਕਰੀਏ ਰੱਜ।
ਤੂੜੀ ਵਾਲੇ ਕਮਰੇ ਚ ਵੜ ਕੇ ਪਿੱਛੋਂ ਲਾ ਦਿਓ ਅੱਗ।
ਓਏ ਮੂਰਖ, ਕੋਈ ਚੱਜ ਦੀ ਗੱਲ ਸੁਣਾ।
ਮਗਰ ਉਹ ਕਹਿੰਦੇ ਜੈ ਮਾਤਾ ਦੀ। ਚੱਜ ਦੀ ਸੁਣ ਕੇ ਹਵਾ ਆਈ ਕੁੱਤਾ ਉੜ ਗਿਆ।
ਹਵਾ ਆਈ ਕੁੱਤਾ ਉੜ ਗਿਆ।
ਇੱਥੋਂ ਤੁਸੀਂ ਜੁੱਤੀਆਂ ਖਾ ਲੈਣੀਆਂ।
ਉਹ ਕਿੱਦਾਂ?
ਕਦੀ ਕੁੱਤਾ ਉੜਦਾ ਦੇਖਿਆ?
ਨਾਲੇ ਕਹਿੰਦਾ ਸ਼ੇਰ ਆ।
ਕਿ ਹਵਾ ਆਈ ਕੁੱਤਾ ਉੜ ਗਿਆ।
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 ਹਵਾ ਰੁਕ ਗਈ, ਕੁੱਤਾ ਡੇ ਪਿਆ।
ਹਵਾ ਰੁਕ ਗਈ, ਆ ਕੁੜੀ ਦਾ ਸ਼ੇਰ ਬਣਾ।
ਆਪ ਤਾਂ ਉੱਠ ਕੇ ਹਾਂ ਮੈਂ ਤਾਂ ਨਾ ਪਤਾ ਲੱਗਦਾ ਸੂਟ ਪਾਇਆ ਕਿ ਸਾਲਾ ਮੱਛਰਦਾਨੀ ਲਾਈ ਉਹ। ਕਿ ਨੈਣਾ ਵਾਲਾ ਤੀਰ ਅਸੀਂ ਸੱਜਣਾ ਵੱਲ ਛੱਡਿਆ, ਵਿੱਚ ਨਹੀਂ ਭੌਂਕਣਾ। ਨੈਣਾ ਵਾਲਾ ਤੀਰ ਅਸੀਂ ਸੱਜਣਾ ਵੱਲ ਛੱਡਿਆ, ਵਾਲਾ ਬਾਂਦਰ ਜਾ।
ਨੈਣਾ ਵਾਲਾ ਤੀਰ ਅਸੀਂ ਸੱਜਣਾ ਵੱਲ ਛੱਡਿਆ।
ਨੈਣਾ ਵਾਲਾ ਤੀਰ ਅਸੀਂ ਸੱਜਣਾ ਵੱਲ ਛੱਡਿਆ,
ਨੈਣਾ ਵਾਲਾ ਤੀਰ ਅਸੀਂ ਸੱਜਣਾ ਵੱਲ ਛੱਡਿਆ।
ਸੱਜਣਾ ਨੇ ਪਿੱਠ ਘੁਮਾ ਲਈ, ਤੀਰ ਪਤਾ ਨਹੀਂ ਕਿੱਥੇ ਵੱਜਿਆ।
ਅੱਛਾ ਲੈ ਦੱਸ, ਹਵਾ 'ਚ ਇੱਧਰ ਉੱਧਰ ਲੰਘ ਗਿਆ ਹੋਣਾ।
ਅੱਛਾ ਇਹ ਕੁੜੀਓ
ਤੂੰ ਏਦਾਂ ਕਰ, ਆਹ ਕੁੜੀ ਨਾਲ ਗੱਲ ਕਰ ਤੂੰ।
ਅੱਜ ਉੱਠ ਕੇ ਸਾਰੀ ਜਣੇ ਧਾਂਤੀ ਬਾਂਤੀ ਵਿਸ਼ਨੂੰ ਕਰਮੋ ਤਾਰੋ, ਆ ਜਾਓ ਇਹਨੂੰ, ਆ ਜਾਓ ਆ ਜਾਓ ਆ ਜਾਓ ਆ ਜਾਓ ਛੇਤੀ ਆ ਜਾਓ ਉੱਠ ਕੇ। ਇਹ ਕੁੜੀਓ ਆਪਾਂ ਇੱਕ ਸ਼ੇਰ ਕਹਿਣਾ, ਆਪਾਂ ਚੜਾਣੀ ਪਹਾੜ ਤੇ ਬੱਕਰੀ, ਤੁਸੀਂ ਜ਼ੋਰ ਲਾਣਾ, ਬੱਕਰੀ ਮੈਂ ਆਪੇ ਗਾਹਾਂ ਕਰ ਦੇਣੀ ਆ।
ਠੀਕ ਹੈ, ਓਕੇ, ਠੀਕ ਹੈ।
ਚਲੋ ਮੇਰੇ ਮਗਰ ਮਗਰ ਕਹੋ, ਬੱਕਰੀ ਚੜੀ ਪਹਾੜ ਤੇ,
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 ਬੱਕਰੀ ਚੜੀ ਪਹਾੜ ਤੇ।
ਬੱਕਰੀ ਚੜੀ ਪਹਾੜ ਤੇ, ਪਹਾੜ ਤੇ, ਬੱਕਰੀ ਚੜੀ ਪਹਾੜ ਤੇ।
Goat in the hills. ਬੱਕਰੀ ਚੜੀ ਪਹਾੜ ਤੇ,
ਫੇਰ ਕਹਿੰਦੇ ਸਾਨੂੰ ਮੁੰਡੇ ਕਹਿੰਦੇ ਆ,
ਮੁੰਡਿਆਂ ਕੋ ਕਾਹਦੇ ਬੋਲਦਾ?
ਕੁੜੀਆਂ ਕੋ ਬੋਲਦਾ
ਫਿਰ ਕੀ ਆਵਾਜ਼ ਨਹੀਂ ਆਉਂਦੀ।
ਲੈ
ਬੱਕਰੀ ਚੜੀ ਪਹਾੜ ਤੇ, ਬੱਕ
ਲੈ ਸੌਖਾ ਥੋੜੀ ਬਹੁਤ ਇਦਾਂ ਦੇ ਕੰਮ ਕਰਨੇ।
ਘਰੇ ਤੇਰੀ ਐਡੀ ਲੁਤਰੀ ਚੱਲਦੀ ਆ।
ਮਾਤਾ ਜੀ ਘਰੋਂ ਪਤਾ ਕੀ ਕਹਿ ਗਈ ਇਹ, ਘਰੋਂ ਪਤਾ ਕੀ ਕਹਿ ਗਈ? ਕਹਿੰਦੇ ਮੈਂ ਮਾਮਾ ਰਾਜਾ ਸਾਹਿਬ ਮੱਥਾ ਟੇਕ ਕੇ ਆ ਗਿਆ, ਕਹਿੰਦੇ ਡੀਕੀ ਜਾਂਦੇ ਘਰੀ ਇਹਨੂੰ। ਉਹ ਕਹਿੰਦੇ ਮੁੰਡਾ ਸਾਡਾ ਪਤਾ ਨੀ ਕਿੱਥੇ ਗਿਆ ਸਵੇਰ।
ਓਏ ਤੂੰ ਕਾਹਦੇ ਪਿੰਡ ਵਾਲਿਆਂ ਨੂੰ ਦੱਸਦਾ?
ਤੇ ਮੈਂ ਦੱਸਣਾ ਨਹੀਂ ਇੱਥੇ।
ਮੱਥਾ ਤਾਂ ਟੇਕ ਕੇ ਲਿਆ ਅਗਲੇ ਨੇ ਰਾਜਾ ਸਾਹਿਬ।
ਅੱਛਾ ਨਾਲੇ ਕਹਿੰਦੇ ਸਵੇਰ ਨਕਲਾਂ ਦਵਾਏ ਆ।
ਓਏ
ਬੱਕਰੀ ਚੜੀ ਪਹਾੜ ਤੇ,
ਬੱਕਰੀ ਚੜੀ ਪਹਾੜ ਤੇ,
ਬੱਕਰੀ ਚੜੀ ਪਹਾੜ ਤੇ।
ਬੱਕਰੀ ਚੜੀ ਪਹਾੜ ਤੇ,
ਤੂੰ ਕਹਿੰਦਾ ਠਹਿਰ ਠਹਿਰ,
ਬੱਕਰੀ ਚੜੀ ਪਹਾੜ ਤੇ, ਬੱਕਰੀ ਚੜੀ ਪਹਾੜ ਤੇ, ਬੱਕਰੀ ਚੜੀ ਪਹਾੜ ਤੇ।
ਤੁਸੀਂ ਕਿਉਂ ਤਾਂ ਮਹਾਰਾਜ? ਤੂੰ ਕਹਿੰਦਾ ਦੁਬਾਰਾ ਕਹੀ ਤਾਂ।
ਬੱਕਰੀ ਚੜੀ ਪਹਾੜ ਤੇ।
ਜ਼ੋਰ ਨਾਲ ਕਹਿ ਤਾਂ।
ਬੱਕਰੀ ਚੜੀ ਪਹਾੜ ਤੇ।
ਪੈਸੇ ਕਿੰਨੇ ਕਮਾਏ ਐਤਕੀ?
ਬਹੁਤ ਕਮਾ ਲਏ।
ਕੰਮ ਕਿੱਦਾਂ ਚੱਲਿਆ?
ਵਧੀਆ ਚੱਲਿਆ।
ਫੇਰ ਦਵਾਈ ਨਹੀਂ ਲਿਆ ਹੋਈ?
ਕਾਦੀ?
ਸਾਲਿਆ ਹਜੇ ਵੀ ਮੁੰਡਿਆਂ ਕੋ ਬੋਲੀ ਜਾਂਦਾ।
ਓਏ ਬਿਮਾਰੀ ਪੈਣੇ, ਮੈਂ ਬਿਮਾਰ ਆ।
ਅੱਛਾ, ਰੋਜ਼ ਹੀ ਬਿਮਾਰ ਨੇ। ਬੱਕਰੀ ਚੜੀ ਪਹਾੜ ਤੇ।
ਬੱਕਰੀ ਚੜੀ ਪਹਾੜ ਤੇ।
ਨਾ, ਇਹ ਕੌਣ ਹੈ? ਚੰਦਨ? ਚੰਦਰ ਤੂੰ ਹੋਇਆ? ਚੰਦਰ ਰੋੜਾ ਹੈ। ਬੱਕਰੀ ਚੜੀ ਪਹਾੜ ਤੇ।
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 ਵਿੱਕੀ ਬੱਕਰੀ ਪਹਾੜ ਤੇ। ਬੱਕਰੀ ਚੜੀ ਪਹਾੜ ਤੇ।
ਮੈਂ ਕਿਹਾ ਬੱਕਰੀ ਚੜੀ ਪਹਾੜ ਤੇ।
ਨਾ, ਇਹ ਤਾਂ ਸਾਲਾ ਭਈਆਂ ਦਾ ਮੁੰਡਾ। ਬੱਕਰੀ ਬੱਕਰੀ ਕਹੋ।
ਬਾਕਰੀ।
ਨਾ, ਤੁਹਾਡੀ ਮੰਮੀ ਨੂੰ ਕੀ ਕਹਿੰਦੇ ਪੰਜਾਬੀ ਚ ਤਾਂ?
ਮਾਂ।
ਨਾ ਹੋਰ ਮੋਮ ਘਰੇ ਭਾਵੇਂ ਸਾਲੇ ਨੂੰ ਬੁੜੀ ਵੀ ਨਾ ਕਹਿੰਦੇ ਹੁਣ। ਚੱਲ ਗਿਆ।
ਬੱਕਰੀ ਚੜੀ ਪਹਾੜ ਤੇ, ਬੱਕਰੀ ਚੜੀ ਪਹਾੜ ਤੇ, ਬੱਕਰੀ ਚੜੀ ਪਹਾੜ ਤੇ, ਵਿੱਕੀ ਬੱਕਰੀ ਪਹਾੜ ਤੇ।
ਤੇ ਆਪ ਹੀ ਚਪਲਾਂ ਖਾਣੀਆਂ, ਸਾਡੇ ਵੀ ਪਾਉਣੀਆਂ ਨਾਲ।
ਕੀ ਗੱਲ ਹੋਈ ਆ?
ਮੈਂ ਤੈਨੂੰ ਕਹੀ ਜਾਂਦਾ ਬੱਕਰੀ ਚੜੀ ਪਹਾੜ ਤੇ।
ਮਰ ਜਾਣਿਆ, ਮੈਂ ਵੀ ਇਹੀ ਕਿਹਾ ਕਿ ਬੱਕਰੀ ਚੜੀ ਪਹਾੜ ਤੇ।
ਤੂੰ ਸਾਲੀਏ ਕਹਿੰਦੀ ਪਹਾੜ ਦੇ।
ਬੇ ਬਿਮਾਰੀ ਪੈਣਿਆ, ਮੇਰੀ ਜ਼ਬਾਨ ਤਾਂ ਥਲ ਗਈ।
ਐਸੀ ਜ਼ਬਾਨੀ ਛਿੱਤਰ ਪਾਉਣੇ ਤੇਰੇ। ਬੱਕਰੀ ਚੜੀ ਪਹਾੜ ਤੇ।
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 ਬੱਕਰੀ ਚੜੀ ਪਹਾੜ।
ਡੇਢ ਘੰਟੇ ਦਾ ਬੋਲੀ ਜਾਂਦਾ ਬੱਕਰੀ ਚੜੀ ਪਹਾੜ ਤੇ, ਅੱਗੇ ਵੀ ਬੋਲ ਕੁਛ।
ਦੂਜੇ ਬੰਨੇ ਉਤਰ ਗਈ।
ਉਹ ਕਿਉਂ?
ਉਧਰ ਬੱਕਰਾ ਰੱਖਣਾ ਟਾਟਾ ਕਰ।
ਆ ਕਹਿੰਦੀ ਸਾਡਾ ਉੱਦੇ ਜੋਰ ਲਵਾਤਾ ਇਹਨੇ।
ਇਹ ਸਾਲੀ ਡੀਜ਼ਲ ਪਰ ਚੱਲ। ਨਹੀਂ ਤਾਂ
ਮੈਨੂੰ ਵੀ ਸ਼ੇਰ ਆਉਂਦਾ ਉਦਾਂ।
ਆਂਦੇ ਤੁਹਾਨੂੰ ਵੀ?
ਤੇ ਮੇਰੀ ਕੁੜੀਆਂ ਨੂੰ ਵੀ ਆਉਂਦਾ।
ਸੁਣਾਓ ਫਿਰ, ਸੁਣਾ ਦੋ, ਸੁਣਾਓ। ਮੈਂ ਤਾਂ
ਮੈਂ ਕਿਹਾ ਵਿੱਕੀ ਤੂੰ ਮੇਰੇ ਮਗਰ ਮਗਰ ਬੋਲਣਾ ਵਾ।
ਚੱਲ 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 ਚੱਲ। ਉਹਦਾ ਕਸਮ ਲੱਗੇ ਜਾਂ ਤੂੰ ਇਹਦਾ ਮੂੰਹ ਨੂੰ ਤੁਰੀ ਜਾਂਦੀ, ਪਿੱਛੇ ਕੋਈ ਬੰਦਾ ਜੱਜਮੈਂਟ ਕਰਨ ਦਾ ਵੀ ਠੇਲਾ ਤੁਰਿਆ ਜਾਂਦਾ।
ਬਿਮਾਰੀ ਪੈਣਾ ਨਾ ਹੋਵੇ ਤਾਂ। ਮਟਿਆਰਾਂ ਦੀ ਤੋਰੀ ਇਦਾਂ ਦੀ ਹੁੰਦੀ ਆ।
ਐਦਾਂ ਦੀ ਮੁੰਡਿਆਂ ਵਰਗੀ।
ਮੁੰਡਿਆਂ ਦੀਆਂ ਇਹ ਚੀਜ਼ਾਂ ਹਿਲਦੀਆਂ।
ਅੱਛਾ।
ਦੱਸੋ। ਉਹ ਕਹਿੰਦੇ ਦੋ ਜਵਾਬ। ਮੈਂ ਕਿਹਾ ਮੇਰੀ ਗੱਲ ਸੁਣ ਲਿਆ, ਤੁਸੀਂ ਮੇਰੇ ਮਗਰ ਮਗਰ ਬੋਲਣਾ, ਮੈਂ ਜਿਹੜੀ ਗੱਲ ਕਰੂੰਗੀ ਤੁਸੀਂ ਉਹਦਾ ਮੈਨੂੰ ਜਵਾਬ ਦੇਣਾ।
ਦੇਣਾ ਪਿਆ। ਹਾਂ।
ਇੱਥੇ ਪਿਆਰ ਦੀ ਪੁੱਛ ਕੋਈ ਨਾ।
ਫਿਰ ਸਮਾਨ ਚੱਕ ਚੱਲ ਪਿੰਡੋਂ ਬਾਹਰ।
ਬਿਮਾਰੀ ਪੈਣਾ ਮੇਰੇ ਕਹਿਣ ਵੱਲੇ ਕੀ ਕੋਈ ਕਦਰ ਨਹੀਂ ਕਰਦਾ ਜਿੱਦਾਂ ਨੂਰ ਦੀ ਨਹੀਂ ਕਰਦੇ।
ਅੱਛਾ,
ਇੱਥੇ ਪਿਆਰ ਦੀ ਪੁੱਛ ਕੋਈ ਨਾ।
ਇੱਥੇ ਪਿਆਰ ਦੀ ਪੁੱਛ ਕੋਈ ਨਾ।
ਮੈਂ ਕਿਹਾ ਵਿੱਕੀ, ਮੈਂ ਤੇਰੇ ਨਾਲ ਨਹੀਂ ਬੋਲਣਾ, ਤੇਰੇ ਮੂੰਹ ਉੱਤੇ ਮੁੱਛ ਕੋਈ ਨਾ।
ਮੁੱਛ ਨਹੀਂ ਦਾੜੀ ਕਿ ਮੈਂ ਪਿਆਰ ਦਾ ਚੱਖ ਲਾਂਗੇ,
ਹੈ ਨੀ, ਹੈ ਨੀ। ਮਜ਼ਾ ਪਿਆਰ ਦਾ ਚੱਖ ਲਵਾਂਗੇ,
ਕਿ ਮੈਂ ਪਿਆਰ ਦਾ ਚੱਖ ਲਾਂਗੇ।
ਮਜ਼ਾ ਪਿਆਰ ਦਾ ਚੱਕ ਲਵਾਂਗੇ।
ਤੁਸੀਂ ਇੱਕ ਵਾਰੀ ਹਾਂ ਤਾਂ ਕਰੋ,
ਤੁਸੀਂ ਇੱਕ ਵਾਰੀ ਹਾਂ ਤਾਂ ਕਰੋ।
ਮੁੱਛਾਂ ਦੀ ਕੀ ਗੱਲ ਕਰਦੇ,
ਮੁੱਛਾਂ ਦੀ ਤੁਸੀਂ ਕੀ ਗੱਲ ਕਰਦੇ?
ਅਸੀਂ ਲੰਮਾ ਲੰਮਾ ਦਾੜਾ ਰੱਖ ਲਾਂਗੇ।
ਬਿਮਾਰੀ ਪੈਣਾ ਨਾ ਹੋਵੇ ਤਾਂ। ਮੈਂ ਕਿਹਾ ਵਿੱਕੀ, ਤਲੀ ਉੱਤੇ ਆਨਾ ਏ,
ਹੈ ਹੀ ਨਹੀਂ, ਝੂਠ ਕਾਹਤੇ ਬੋਲੀ ਜਾਂਦੇ ਉੱਤੇ?
ਤਲੀ ਉੱਤੇ ਆਨਾ ਏ।
ਤਲੀ ਉੱਤੇ ਆਣਾ,
ਤੂੰ ਲੱਖ ਦਾੜੀ ਮੁੱਛ ਰੱਖ, ਤੇਰੀ ਰੂਹ ਤੇ ਜਨਾਨਾ ਏ।
ਤੈਨੂੰ ਪਤਾ ਹੋਣਾ
ਬਿਮਾਰੀ ਪੈਣਾ ਨਾ ਹੋਵੇ।
ਕਿ ਤਲੀ ਉੱਤੇ ਆਣਾ,
ਤਲੀ ਉੱਤੇ ਆਨਾ ਏ, ਤਲੀ ਉੱਤੇ ਆਨਾ ਏ।
ਤਲੀ ਉੱਤੇ ਆਣਾ। ਆ ਜਿਹੜੀ ਮੱਝ ਡੇਢ ਲੱਖ ਦੀ ਲਿਆਂਦੀ ਭਿੰਦੇ ਉਹਨਾਂ ਨੇ, ਉਹ ਤੂੰ ਹੀ ਚੋਣ ਜਾਂਦਾ।
ਆਹੋ ਏ ਮਾਰੀ ਭੈਣ। ਮੈਂ ਕਿਹਾ ਮੇਰੀ ਭੈਣ ਨਾਲ ਗੱਲ ਕਰਕੇ ਦਿਖਾ ਤੂੰ।
ਆਣ ਦਿਓ।
ਫੜਾ ਬਿਗ ਸ਼ੋ। ਮੈਂ ਕਿਹਾ ਮੇਰੇ ਸ਼ੇਰ ਦਾ ਜਵਾਬ ਦੇਈ।
ਹਾਂਜੀ,
ਪੀਪਲ ਕਾ ਪੱਤਾ ਤੋੜ ਕੇ ਪਤੰਗ ਬਣਾਵਾਂਗੇ।
ਵਾਹ ਬਈ ਵਾਹ ਨੂਰ, ਅਸੀਂ ਐਵੇਂ ਪੰਜ ਪੰਜ ਰੁਪਏ ਖਰਚ ਕਰੀ ਜਾਂਦੇ।
ਕੀ ਹੋਇਆ? ਓਏ, ਮੇਰੇ ਸ਼ੇਰ ਦਾ ਜਵਾਬ ਦੇ।
ਹਾਂ,
ਮੈਂ ਕਿਹਾ ਪੀਪਲ ਕਾ ਪੱਤਾ ਤੋੜ ਕੇ ਪਤੰਗ ਬਣਾਵਾਂਗੇ,
ਪੀਪਲ ਕਾ ਪੱਤਾ ਤੋੜ ਕੇ ਪਤੰਗ ਬਣਾਵਾਂਗੇ,
ਪੀਪਲ ਕਾ ਪੱਤਾ ਤੋੜ ਕੇ ਪਤੰਗ ਬਣਾਵਾਂਗੇ।
ਪੀਪਲ ਕਾ ਪੱਤਾ ਤੋੜ ਕੇ ਪਤੰਗ ਬਣਾਵਾਂਗੇ।
ਵਿੱਕੀ, ਤੇਰੀ ਮਾਂ ਨੂੰ ਵੇਚ ਕੇ ਅਸੀਂ ਸਾਰੇ ਡਾਂਸਰ ਸ਼ਿਮਲਾ ਘੁੰਮ ਕੇ ਆਵਾਂਗੇ।
ਕਿਆ ਪੀਪਲ ਕਾ ਪੱਤਾ ਤੋੜ ਕੇ ਪਤੰਗ ਬਣਾਵਾਂਗੇ?
ਪੀਪਲ ਕਾ ਪੱਤਾ ਤੋੜ ਕੇ ਪਤੰਗ ਬਣਾਵਾਂਗੇ।
ਤੁਹਾਡੀ ਮਾਂ ਨੂੰ ਵੇਚ ਕੇ ਅਸੀਂ ਏਦਾਂ ਦਾ ਆਪਰੇਟਰ ਲਿਆਵਾਂਗੇ।
ਹਾਂਜੀ। ਓਏ, ਕਿਉਂ, ਇਹਨੂੰ ਕੀ ਹੋਇਆ?
ਇਹ ਬਾਜ ਨਹੀਂ ਖੋਲਦਾ।
ਹੋਰ ਕਿੰਨੀ ਕੁ ਖੋਲ ਦਵੇ।
ਅੱਛਾ, ਤੁਹਾਨੂੰ ਬਹੁਤ ਪਤਾ।
ਓਏ, ਤੂੰ ਮੇਰੀ ਭੈਣ ਨਾਲ ਵੀ ਗਲਤ ਗੱਲ ਕੀਤੀ ਸੀ ਬਿਗ ਸ਼ੋ ਨਾ, ਹੁਣ ਮੇਰੀ ਮੰਮਾ ਨਾਲ ਗੱਲ ਕਰ।
ਆਣ ਦਿਓ। ਆਹ ਕੌਣ ਆ? ਹਾਏ, ਖਾਲੀ ਆ ਗਿਆ ਬਈ। ਹੈ ਇਹ ਜੌਨਸਨ ਆ ਗਿਆ। ਆ ਜਾਓ, ਤੁਸੀਂ ਵੀ ਆ ਜਾਓ।
ਵਿੱਕੀ, ਮੈਂ ਕਿਹਾ ਮੈਂ ਬੜੀ ਸੋਹਣੀ ਤੇ ਤੂੰ ਬੜਾ ਭੈੜਾ।
ਖਾਬੜੀ ਨਿਕਲ ਗਈ ਬਾਹਰ। ਉੱਥੇ ਬਣਾ ਗਿਆ ਪੁੱਤ। ਹਾਂ, ਇਹ ਫੜ, ਇਹ ਫੜ ਹੋ ਗਏ।
ਵਿੱਕੀ, ਮੈਂ ਬੜੀ ਸੋਹਣੀ ਤੇ ਤੂੰ ਬੜਾ ਭੈੜਾ।
ਅੱਛਾ, ਤੂੰ ਬਹੁਤ ਸੋਹਣੀ ਤੇ ਮੈਂ ਬਹੁਤ ਭੈੜਾ।
ਹਾਂ।
ਉਰੇ ਮੇਰੀ ਗੱਲ ਸੁਣ, ਉਹ ਝੂਠਾਂ ਵਾਲੇ ਬਕਸੇ ਦਾ ਰੰਗ ਕਿਦਾਂ ਦਾ
ਕਾਲਾ ਕਾਲਾ ਕਾਲਾ।
ਹੈ? ਤੂੰ ਵੀ ਮੂੰਹ ਧੋ ਕੇ ਇਦਾਂ ਦੇ ਨਿਕਲਣਾ। ਮੈਂ ਮਗਾਤਾ ਸ਼ੇਰ।
ਉਹ ਵਿੱਕੀ, ਉਹਦੇ ਕਹਿਣ ਦਾ ਮਤਲਬ ਸੀ ਕਿ ਉਹ ਬਹੁਤ ਸੋਹਣੀ ਤੇ ਤੂੰ ਬੜਾ ਭੈੜਾ।
ਹਾਂ, ਅੱਛਾ, ਇਹ ਬਹੁਤ ਸੋਹਣੀ ਤੇ ਮੈਂ ਬਹੁਤ ਭੈੜਾ।
ਆ ਉਹ ਬਹੁਤ ਸੋਹਣੀ ਤੇ ਤੂੰ ਬੜਾ ਭੈੜਾ।
ਇਹ ਲੁਧਿਆਣੇ ਦੀ ਗਾਈ, ਇੱਧਰ ਬਲਾਚੌਰ ਦਾ ਭੈੜਾ।
ਹਾਂ। ਓਏ, ਮਰ ਜਾਣਾ ਨਾ ਹੋਵੇ ਤਾਂ। ਮੇਰੀ ਗੱਲ ਸੁਣਾ, ਸ਼ੇਰ ਦਾ ਜਵਾਬ ਤਾਂ ਤੂੰ ਕੋਈ ਚੱਜ ਨਾ ਦਿੱਤਾ ਨਹੀਂ।
ਹਾਂ
ਮੈਂ ਸੁਣਿਆ ਤੂੰ ਬੋਲੀਆਂ ਪਾਈਆਂ ਗੋਰੀਆਂ ਨਚਾਈਆਂ।
ਬਿਲਕੁਲ, ਬਾਹਰ ਜਾ ਕੇ ਗੋਰੀਆਂ ਨੂੰ ਚਾਹੀਆਂ
ਮੰਨੂਗੀ ਤਾਂ ਜੇ ਮੇਰੇ ਮੁੰਡਿਆਂ ਨੂੰ, ਓਹੋ ਕੁੜੀਆਂ ਨੂੰ ਨਚਾਵੇ।
ਹੈ ਤਾਂ ਕੰਮ ਮੁੰਡਿਆਂ ਵਾਲੇ ਉਦਾਂ ਇਹਨਾਂ ਦੇ। ਆਹੀ ਮਹੀਨਾ ਬਹੁਤ ਨਕਲ ਦਾ, ਆਹੀ ਮਹੀਨਾ ਤੁਹਾਡਾ ਨਕਲਾਂ ਦਾ ਰਹਿ ਗਿਆ। ਹੁਣ ਮੂਹਰੇ ਝਿੰਝਾਂ ਚੱਲ ਪਈਆਂ।
ਪਾਰਟੀ ਪਾਰਟੀ ਵਾਲੀ ਛਿੰਝ ਅੱਜ ਬੋਲੀ ਪਾਈਏ। ਬਰੀ ਬਰੀ ਬਰਸੀ ਕਰਨ ਗਿਆ ਸੀ, ਖੜਕ ਲਿਆਂਦੇ ਲੱਡੂ।
ਵਾਰੀ ਵਾਰੀ
ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਲੱਡੂ।
ਬਰੀ ਬਰੀ ਬਰਸੀ ਕਰਨ ਗਿਆ ਸੀ, ਖੜਕ ਲਿਆਂਦੇ ਲੱਡੂ।
ਵਾਰੀ ਵਾਰੀ
ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਲੱਡੂ।
ਕੱਪੜੇ ਧੋਂਦੀ ਦੇ ਅੱਖ 'ਚ ਪੈ ਗਿਆ ਸਾਬਣ।
ਕੱਪੜੇ ਧੋਂਦੀ ਨੂੰ ਅੱਖ ਮਾਰ ਕੇ ਡੱਡੂ ਹੁੰਦਾ।
ਮੈਂ ਕੀ ਕਿਹਾ?
ਤੂੰ ਕਹਿੰਦਾ ਅੱਖ 'ਚ ਪੈ ਗਿਆ ਸਾਬਣ।
ਹੈ ਗਿਆ ਹੋ ਗਿਆ।
ਗਲਤ ਗਲਤ।
ਬਰੀ ਬਰੀ ਬਰਸੀ ਕਰਨ ਗਿਆ ਸੀ, ਖੜਕ ਲਿਆਂਦੇ ਲੱਡੂ ਪਾ।
ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਲੱਡੂ।
ਮੈਂਟਲ ਹੀ ਆ। ਬਰੀ ਬਰੀ ਬਰਸੀ ਕਰਨ ਗਿਆ ਸੀ, ਖੜਕ ਲਿਆਂਦੇ ਲੱਡੂ।
ਉਹ ਬਰੀ ਬਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਲੱਡੂ। ਬਰੀ ਬਰੀ ਵਰਸੀ।
ਊਠ ਤੇ ਜਾਂਦੀ ਦਾ ਚੈਨ 'ਚ ਫਸ ਗਿਆ ਪਹੁੰਚਾ।
ਊਠ ਨੂੰ ਤੇਰੀ ਮਾਂ ਨੇ ਚੈਨ ਲਵਾਈ ਆ।
ਫਸਿਆ ਕਾਹ 'ਚ?
ਸਾਈਕਲ 'ਚ।
ਅੱਛਾ, ਇਹ ਵੀ ਗਲਤ ਹੀ ਆ। ਬਰੀ ਬਰੀ ਬਰਸੀ ਕੱਢਣ ਗਿਆ ਸੀ, ਖੜਕ ਲਿਆਂਦੇ ਲੱਡੂ।
ਬਰੀ ਬਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਲੱਡੂ।
ਬਰੀ ਬਰੀ ਬਰਸੀ ਕੱਢਣ ਗਿਆ ਸੀ, ਖੜਕ ਲਿਆਂਦੇ ਲੱਡੂ।
ਓ ਬਰੀ ਬਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਲੱਡੂ।
ਜਹਾਜ਼ 'ਚ ਜਾਂਦੀ ਦੇ ਸਿਰ ਵਿੱਚ ਵੱਜਿਆ ਟੈਂਪੂ।
ਓਏ ਮਰ ਜਾਣੇ, ਜਹਾਜ਼ ਉੱਤੇ ਤੇ ਟੈਂਪੂ ਥੱਲੇ ਚੱਲਦੇ ਆ।
ਇਹ ਕਿੱਦਾਂ?
ਤੂੰ ਕਿਹਾ ਜਹਾਜ਼ 'ਚ ਜਾਂਦੀ ਦੇ ਸਿਰ ਵਿੱਚ ਵੱਜਿਆ ਟੈਂਪੂ।
ਹੈ।
ਟੈਂਪੂ ਕਿੱਦਾਂ ਵੱਜਿਆ?
ਮੈਂ ਦੱਸਦਾ।
ਦੱਸ।
ਇੱਧਰ ਆ ਓਏ।
ਚੰਦਨ ਚੱਲ।
ਇੱਧਰ ਆ ਸਾਲਿਆ ਹੱਡਾ ਰੋੜੀ ਦੇ ਮਾਲਕਾ।
ਓਏ
ਇੱਧਰ ਆ। ਇਹ ਕਿਹਦੇ ਵਰਗਾ ਲੁਧਿਆਣੇ ਅੱਡੇ 'ਚ ਖੜਾ?
ਇਹ ਉੱਥੇ ਹੀ ਰਹਿੰਦਾ ਖੜਾ।
ਜਲੰਧਰ ਵੱਲ ਨੂੰ ਮੂੰਹ ਕਰਕੇ।
ਉਧਰ ਨੂੰ ਮੂੰਹ ਹੁੰਦਾ।
ਫਲਾਵਰ ਵੱਲੋਂ ਟੈਂਪੂ ਬੈਕ ਹੁੰਦਾ ਆ।
ਅੱਛਾ।
ਇਹਦੇ ਵਿੱਚ ਕਿਤੇ ਵੱਜ ਗਿਆ।
ਕੀ ਫੇਰ ਕੀ ਕਿਹਾ ਇਹਨੇ?
ਇਹਨੇ ਗੁੱਸੇ ਜੋਰੀ ਕੁਝ ਕਹਿਤਾ।
ਕੀ?
ਚੱਲ ਵੀ ਭਰਾਵਾ, ਟੈਂਪੂ 'ਚ ਟੈਂਪੂ ਮਾਰਿਆ।
ਮਰ ਜਾਣੇ ਆ।
ਅੱਛਾ, ਜੇ ਕਿਤੇ ਟ੍ਰੈਫਿਕ ਪੁਲਿਸ ਵਾਲੇ ਚੰਡੀਗੜ੍ਹ ਚੌਂਕ 'ਚ ਖੜੇ ਹੋ, ਰਸ਼ ਨੂੰ ਕਿੱਦਾਂ ਪਾਸ ਕਰਾਉਂਦੇ?
ਆਪਣੇ ਰੋਬ ਅੰਦਾਜ਼ ਨਾਲ।
ਕਿੱਦਾਂ ਪਾਸ ਕਰਾਉਂਦੇ?
ਇੱਧਰ ਵਾਲੇ ਲੰਘ ਜੋ, ਇੱਧਰ ਵਾਲੇ ਲੰਘ ਜੋ, ਸਾਹਮਣੇ ਵਾਲੇ ਲੰਘ ਜੋ, ਆ ਪਿੱਛੇ ਵਾਲੇ ਖੜ ਜੋ।
ਜੇ ਕਿਤੇ ਇਹਦੇ ਵਰਗਾ।
ਅੱਛਾ, ਜੇ ਇਹਦੇ ਵਰਗਾ।
ਇੱਥੇ ਆਪਣੇ ਚੰਡੀਗੜ੍ਹ ਚੌਂਕ 'ਚ ਖੜੇ ਹੋਣ ਨਵੇਂ ਸ਼ਹਿਰ।
ਹਾਂ ਹਾਂ।
ਰਸ਼ ਹੋਵੇ ਜ਼ਿਆਦਾ, ਰਸ਼ ਨੂੰ ਕਿੱਦਾਂ ਪਾਸ ਕਰਾਉਂਦੇ ਆ?
ਕਿੱਦਾਂ?
ਉਹ ਕਹਿੰਦੇ ਰੁਕ ਜਾਓ, ਲੰਘ ਜਾਓ, ਖੜ ਜਾਓ, ਆ ਜਾਓ।
ਰੁਕ ਜੋ, ਲੰਘ ਜੋ, ਖੜ ਜੋ, ਆ ਜਾਓ।
ਇਹਨੇ ਕਿੱਦਾਂ ਕਹਿਣਾ?
ਇਹਨੇ ਕੀ ਕਹਿਣਾ?
ਇਹਨੇ ਆਪਣੇ ਹਿਸਾਬ ਨਾਲ।
ਕਿੱਦਾਂ?
ਜਿੱਦਾਂ ਨਕਲਾਂ 'ਚ ਕਰਦੇ।
ਕਿੱਦਾਂ?
ਵੀ ਇੱਧਰ ਵਾਲਿਓ, ਸਟਾਪ ਸਟਾਪ, ਹਾਏ ਵੀ ਇੱਧਰ ਵਾਲਿਓ, ਪਲੀਜ਼ ਕਮ ਆਓ। ਜੇ ਰਸ਼ ਜ਼ਿਆਦਾ ਪੈ ਗਿਆ, ਫਿਰ ਗੁਰੂ ਵਾਲਾ ਕੰਮ ਫੜ ਲੈਣਾ।
ਹਾਂ, ਘੁੰਗਰੂ ਵਾਲਾ।
ਪੁੱਛੋ ਕਿਹੜਾ?
ਕਿਹੜਾ?
ਅੱਗ ਲੱਗਿਆ ਏ, ਆਈ ਜਦੋਂ ਜਾਈ ਜਾਓ ਆਈ ਜਦੋਂ। ਜੇ ਕਿਤੇ ਪੰਜਾਬ ਪੁਲਿਸ ਵਾਲੇ ਨਾਕੇ ਤੇ ਖੜੇ ਹੋਣ, ਕਿਤੇ ਸੋਹਣਾ ਜਿਹਾ ਮੁੰਡਾ ਲਾਈਟਾਂ ਕਰ ਜੇ ਪਾਰ, ਉਹਦਾ ਚਲਾਨ ਕਿੱਦਾਂ ਕੱਟਦੇ ਆ?
ਹਾਂ, ਇਹ ਖੜ ਜਾ, ਤੇਰਾ ਚਲਾਨ ਬਣਦਾ, ਤੂੰ ਲਾਈਟਾਂ ਪਾਰ ਕੀਤੀਆਂ।
ਏਦਾਂ ਕਹਿੰਦੇ ਆ ਨਾ।
ਹਾਂ।
ਜੇ ਕਿਤੇ ਇਹਦੇ ਵਰਗਾ। ਆ ਜਾ ਆ ਜਾ ਪੁੱਤ, ਤੈਨੂੰ ਨਹੀਂ ਛੱਡਣਾ ਅੱਜ ਮੈਂ।
ਇਹ ਪੁੱਛ ਤੁਸੀਂ ਆਈ ਕਿੱਥੋਂ ਆ?
ਅਜੇ ਕਿਤੇ ਇਹਦੇ ਵਰਗਾ ਪੰਜਾਬ ਪੁਲਿਸ ਹੋ ਜੇ ਭਰਤੀ,
ਅੱਛਾ, ਜੇ ਇਹਦੇ ਵਰਗਾ ਭਰਤੀ,
ਚੌਂਕ ਚ ਲੱਗ ਜਾਵੇ ਡਿਊਟੀ, ਕਿਤੇ ਸੋਹਣਾ ਜਿਹਾ ਮੁੰਡਾ ਲਾਈਟਾਂ ਕਰ ਜੇ ਪਾਰ, ਇਹ ਉਹਦਾ ਚਲਾਨ ਕਿੱਦਾਂ ਕੱਟੂਗੀ?
ਡਿਊਟੀ, ਹਾਂ, ਕਿੱਦਾਂ?
ਪੁਲਿਸ ਵਾਲਾ ਤਾਂ ਕਹੂਗਾ ਖੜੋ, ਤੇਰਾ ਚਲਾਨ ਬਣਦਾ, ਤੂੰ ਲਾਈਟਾਂ ਪਾਰ ਕੀਤੀਆਂ।
ਇਹਨੇ ਕੀ ਕਹਿਣਾ?
ਇਹਨੇ ਆਪਣੇ ਹਿਸਾਬ ਨਾਲ ਜਿੱਦਾਂ ਨਕਲਾਂ 'ਚ ਕਹਿੰਦੇ, ਹਾਏ ਹਾਏ ਸੋਹਣੀ ਤੂੰ ਤਾਂ ਤੇਜ਼ ਬੋਲਾਂਗੇ ਉੱਥੋਂ,
ਕੀ? ਕਿੱਦਾਂ? ਓਏ
ਨਾ ਤੁਸੀਂ ਮੈਨੂੰ ਦੇਖਿਆ ਨਾ ਲਾਈਟਾਂ ਦੇਖੀਆਂ, ਚੱਕ ਮੈਂ ਉੱਥੇ ਦੇਣਾ ਸੀ, ਹੈ ਤੂੰ ਚੀਸਾ ਆ। ਅੱਛਾ ਜੇ ਕਿਤੇ ਭਾਈ ਤੋਂ ਸਬਜ਼ੀ ਵੇਚਦਾ ਹੋਕਾ ਕਿੱਦਾਂ ਦਿੰਦੇ?
ਗ੍ਰੈਂਡ ਬਾਪ। ਆਲੂ ਲੈ ਲਓ, ਗੋਭੀ ਲੈ ਲਓ, ਘੀਆ ਲੈ ਲਓ, ਕੱਦੂ ਲੈ ਲਓ, ਪੁਦੀਨਾ ਲੈ ਲਓ।
ਪੁਦੀਨਾ ਲੈ ਲਓ।
ਹਾਂ
ਹੁਣ ਜੇ ਕਿਤੇ ਭਾਈ ਸਬਜ਼ੀ ਵੇਚਦਾ ਤਾਂ ਕਹੂੰਗਾ ਲੈ ਲਓ ਪੁਦੀਨਾ।
ਹਾਂ।
ਜੇ ਕਿਤੇ ਇਹਦੇ ਵਰਗਾ ਵੇਚਣਾ ਪਵੇ, ਇਹ ਕਿੱਦਾਂ ਵੇਚੂਗਾ?
ਅੱਛਾ, ਫੇਰ ਕਿੱਦਾਂ?
ਜਿੱਦਾਂ ਲੁਧਿਆਣੇ ਵੇਚਦਾ ਹੀ ਆ,
ਉਹ ਸਬਜ਼ੀ ਤਾਂ ਵੇਚਦਾ ਹੀ ਆ ਉਹ।
ਪਰ ਜਿੱਦਾਂ ਇੱਥੇ ਕਰਦਾ ਉਦਾਂ ਨਹੀਂ ਕਹਿੰਦਾ। ਲੈ ਲੈ ਇਹ ਕਿੱਡੀ ਸਾਰੇ ਨਾਨਕ ਛਕ ਲੈ ਗਏ ਹੋ। ਜੇ ਕਿਤੇ ਇਹਦੇ ਵਰਗਾ ਲੱਗ ਪਵੇ ਪੁਦੀਨਾ ਵੇਚਣ,
ਅੱਛਾ, ਫੇਰ
ਕੀ ਹੋਈ? ਇਹ ਕਿੱਦਾਂ ਵੇਚੂਗਾ?
ਕਿੱਦਾਂ?
ਆਪਣੇ ਹਿਸਾਬ ਨਾਲ ਹੀ।
ਕਿੱਦਾਂ?
ਹੁਣ ਭਾਈ ਤਾਂ ਕਹੂਗਾ ਲੈ ਲਓ ਪੁਦੀਨਾ, ਇਹਨੇ ਕੀ ਕਹਿਣਾ?
ਪੁਦੀਨਾ। ਕੀ?
ਲੈ ਲਓ ਪੁਦੀਨਾ। ਆ ਹਾਂ, ਸੌਂ ਲੱਗੇ, ਸੌਂ ਲੱਗੇ ਭਾਜੀ ਦੇ ਕਹਿਣਾ ਇਹਨੇ।
ਜੈ ਜੈ ਜਾਂ ਨਜਾਇਜ਼?
ਅੱਛਾ ਜੇ ਕਿਤੇ ਕ੍ਰਿਕਟ ਵਾਲੇ, ਇਹ ਇਹਦਾ ਨਾਂ ਕੀ ਇਹਦਾ?
ਆਪਣੀ ਇੰਟਰੋਡਕਸ਼ਨ ਦੇ ਉਹਨੂੰ।
ਇਧਰ ਪੁੱਤ, ਹੈਲੋ, how are you?
ਮੈਂ ਲੁਧਿਆਣਾ ਕਹੂੰਗੀ, ਮੈਨੂੰ ਪਤਾ ਤੂੰ ਸ਼ੌਕੀ ਕਰਨੀ।
ਤੇ ਚੱਲ ਪੇਟੇ ਮੇ ਡੱਬ ਤੇਰੇ ਪਿਓ ਮੱਛੀ ਖਾ ਕੇ।
ਮਹਿਰੂਨੀ ਅਰੋੜਾ, ਮਹਿਰੂਨੀ ਅਰੋੜਾ, ਮਹਿਰੂਨੀ ਫਰੋਮ ਲੁਧਿਆਣਾ।
ਹਾਂਜੀ ਲੈ ਇੱਕ ਮਿੰਟ ਹੋ ਜਾ, ਕਿਆ ਨਾਂ ਤੇਰਾ?
ਮਹਿਰੂਨੀ ਅਰੋੜਾ।
ਲੈ ਜਦ ਨਾ ਕਹਿੰਦੇ ਬਾਅਦ ਚੋਂ ਲੈ ਕੀ ਲਿਖਿਆ ਜੀ ਉਹਦੇ ਵਿੱਚ?
ਮੈਂ ਆਧਾਰ ਕਾਰਡ ਦਿਖਾ ਦੂੰਗੀ ਵਿੱਕੀ, ਪੈਨ ਕਾਰਡ ਵੀ।
ਲਿਆ ਲਿਆ, ਇੱਕ ਮਿੰਟ ਰੁਕ ਜਾ ਭਾਈ, ਸੱਚ ਸਾਹਮਣੇ ਆਉਣ ਲੱਗਿਆ, ਇੱਕ ਮਿੰਟ ਰੁਕਿਓ। ਪੁਦੀਨੇ ਦੇ ਨਾਂ ਤੇ ਆਈ ਐ। ਅੱਛਾ ਲਿਆ ਮੇਰਾ ਪੁੱਤ, ਲਿਆ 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 ਪੁੱਤ, ਮੈਂ ਕਿਹੜੇ ਮੁੱਕਰ ਲੱਗਿਆ, ਲਿਆ ਲਿਆ। ਭਾਜੀ ਬਾਬਾ ਜੀ ਇਹਦੇ ਵਰਗਾ ਬੱਸ ਚੜ ਗਿਆ।
ਹਾਂ,
ਹੁਣ ਤੁਹਾਨੂੰ ਪਤਾ ਅੱਜ ਕੱਲ੍ਹ ਬੀਬੀਆਂ ਦਾ ਕਿਰਾਇਆ ਮਾਫ ਕੀਤੇ ਆ, ਹੁਣ ਕੰਡਕਟਰ ਆਧਾਰ ਕਾਰਡ ਦੇ ਕੇ ਛੱਡੀ ਜਾਂਦੀ ਬੀਬੀਆਂ ਨੂੰ।
ਆਹੋ, ਹਾਂ,
ਅੱਛਾ ਕਿਤੇ ਇਹਦੇ ਵਰਗਾ ਚੜ ਗਿਆ ਜੀ ਬੱਸ 'ਚ।
ਇਹੀ ਚੜਿਆ ਕੱਲ ਲੁਧਿਆਣੇ ਤੋਂ, ਇਹੀ ਆਇਆ।
ਅਸਾਂ ਜੇ ਇਹਦੀ ਗੱਲ ਆ, ਇਹ ਬੱਸ ਚੜ ਗਿਆ ਸਰਕਾਰੀ ਬੱਸ ਦੇਖ ਕੇ।
ਆਹੋ, ਹਾਂ
ਪਹਿਲਾਂ ਤਾਂ ਪ੍ਰਾਈਵੇਟ ਬੱਸਾਂ ਮੰਗ ਮੁੰਗ ਕੇ ਖਾ ਗਿਆ ਵਿਚਾਰਾ, ਐ ਮੁੜ ਕੇ ਚੜ ਗਿਆ ਸਰਕਾਰੀ ਬੱਸ 'ਚ।
ਹਾਂ। ਅੱਛਾ,
ਤੁਹਾਨੂੰ ਪਤਾ ਉੱਥੇ ਮਾਨਤਾ ਨਹੀਂ ਚੱਲਣੇ ਦਿੰਦੇ ਅਗਲੇ।
ਹਾਂ
ਇਹ ਚੜ ਗਿਆ ਸੂਟ ਪਾ ਕੇ ਜਨਾਨੀਆਂ ਵਾਲੇ,
ਹਾਂ।
ਲੈ ਚੰਡੜ ਲਿਖਿਆ ਹੈ। ਠਹਿਰ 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 ਠਹਿਰ, ਇਹ ਵੀ ਸੂਟ ਮੂਹਰੇ ਆ ਕੇ ਠਹਿਰ ਲਾ। ਇਹਦੇ ਵਰਗਾ ਬਾਅਦ ਚੜ ਗਿਆ ਸਰਕਾਰੀ 'ਚ।
ਅੱਛਾ,
ਹੁਣ ਭਾਈ ਸਾਹਿਬ ਜਦੋਂ ਬੀਬੀਆਂ ਸਾਰੀਆਂ ਵਾਰੀ ਮੁੱਕ ਗਈ, ਆ ਗਈ ਇਸ ਬਾਬੇ ਦੀ ਵਾਰੀ।
ਹਾਂ ਹਾਂ
ਉਹ ਕਹੇ ਜਦ ਭੈਣ ਜੀ ਆਧਾਰ ਕਾਰਡ ਦਿਓ।
ਹਾਂ।
ਹੁਣ ਭੈਣ ਜੀ ਹੋਵੇ ਤਾਂ ਆਧਾਰ ਕਾਰਡ ਫੜਾਵੇ।
ਉਹਨੇ ਫੇਰ ਕਿਹਾ, ਭੈਣ ਜੀ ਆਧਾਰ ਕਾਰਡ ਫੜਾਇਓ।
ਫੇਰ?
ਹੁਣ ਭੈਣ ਜੀ ਹੋਵੇ ਤਾਂ ਫੜਾਵੇ। ਉਹਨੇ ਤੀਜੀ ਵਾਰੀ ਕਿਹਾ, ਭੈਣ ਜੀ ਆਧਾਰ ਕਾਰਡ ਦਿਓ।
ਫੇਰ?
ਹੁਣ ਭੈਣ ਜੀ ਹੋਵੇ ਤਾਂ ਫੜਾਵੇ।
ਓਏ।
ਜਦੋਂ ਚੌਥੀ ਵਾਰ ਭੈਣ ਜੀ ਹੁਣੀ ਏਦਾਂ ਚੱਕ ਲਈ ਬਾਂਹ ਤੋਂ ਫੜ ਕੇ ਖੜੇ ਕਰ ਲਏ।
ਫੇਰ?
ਕਹਿੰਦੇ, ਭੈਣ ਜੀ ਆਧਾਰ ਕਾਰਡ ਦਿਖਾ ਲਿਓ।
ਫੇਰ?
ਮੂੰਹ ਆਪਣਾ ਪਿੱਛੇ ਨੂੰ ਕਰੇ, ਆਧਾਰ ਕਾਰਡ ਏਦਾਂ ਫੜਾਉਣ ਲੱਗ ਪਏ।
ਕੀ ਲਿਖਿਆ ਸੀ ਉੱਤੇ?
ਜਦ ਡਰਾਈਵਰ ਨੇ ਦੇਖਿਆ ਆਧਾਰ ਕਾਰਡ ਪਰ ਨਾਂ, ਡਰਾਈਵਰ ਦੇ ਤਾਂ ਡੇਲੇ ਬਾਹਰ ਆ ਗਏ।
ਕੀ? ਫੇਰ?
ਉੱਤੇ ਪਤਾ ਕੀ ਲਿਖਿਆ ਜੀ?
ਕੀ?
ਚੰਦਰ ਕੁਮਾਰ।
ਓਏ, ਅਰੋੜਾ ਆ।
ਅਰੋੜਾ। ਬੁੜੇ ਦਾ ਨਾਮ ਸੈਂਟਰੋ ਲਾਲ, ਮਾਂ ਦਾ ਨਾਮ ਰੂਤੀ। ਲੈ ਦੱਸ, ਹਾਂ ਕਿਹੜੇ ਬਾਬੇ ਦੀ ਫੋਟੋ ਲਈ ਉਹ? ਅੱਛਾ, ਜੇ ਕਿਤੇ ਮੇਰੀ ਗੱਲ ਸੁਣ, ਕ੍ਰਿਕਟ ਖੇਡਦੇ ਆ?
ਹਾਂ।
ਖੇਡਦੇ ਆ ਨਾ, ਉਹਦੇ ਵਿੱਚ ਕੋਈ ਅੰਪਾਇਰ ਆਊਟ ਹੋ ਜਾਂਦਾ, ਅੰਪਾਇਰ ਇਸ਼ਾਰਾ ਕਿੱਦਾਂ ਕਰਦੇ ਆ?
ਆਊਟ।
ਸੱਚੀ ਇਦਾਂ ਕਹਿੰਦੇ ਨਾ, ਜੇ ਕੋਈ ਪਲੇਅਰ ਆਊਟ ਹੁੰਦਾ।
ਹਾਂ।
ਸਹੀ ਗੱਲ ਹੈ। ਇੱਧਰ ਆ ਪੁੱਤ, ਇਹ ਫੜਾ ਦੇ ਹੁਣ ਜਮਾ ਹਲਾਉਂਦੇ। ਜੇ ਕਿਤੇ ਇਹਦੇ ਵਰਗਾ ਬਣ ਜੇ ਅੰਪਾਇਰ।
ਅੱਛਾ, ਜੇ ਇਹਦੇ ਵਰਗਾ ਬਣ ਜਾਵੇ ਅੰਪਾਇਰ।
ਕੋਈ ਖਿਡਾਰੀ ਹੋ ਜਵੇ ਆਊਟ।
ਆਊਟ।
ਬਾਬੇ ਸੂਫੀ ਸੂਫੀ ਗੱਲਾਂ ਤਾਂ ਕਰਦੇ ਕਿ ਆਪਣਾ ਮਹਿਫਿਲ ਆ। ਇਹਦੇ ਵਰਗਾ ਬਣ ਜੇ ਅੰਪਾਇਰ।
ਹਾਂ।
ਕੋਈ ਖਿਡਾਰੀ ਹੋ ਜਵੇ ਆਊਟ, ਇਹ ਇਸ਼ਾਰਾ ਕਿੱਦਾਂ ਕਰੂਗੀ?
ਕਿੱਦਾਂ?
ਹੁਣ ਅੰਪਾਇਰ ਤਾਂ ਕਹੂਗਾ ਆਊਟ, ਇਹਨੇ ਕੀ ਕਹਿਣਾ?
ਕੀ?
ਆਪਣੇ ਹਿਸਾਬ ਨਾਲ ਹੀ। ਜਿੱਦਾਂ ਨਕਲਾਂ 'ਚ ਕਹਿੰਦੇ, ਹਾਏ ਚੱਕ ਹੋ ਗਿਆ।
ਕਿੱਦਾਂ? ਓਏ।
ਹਾਏ ਵੀ ਅੱਜ ਪਿਆ ਰਹਿੰਦਾ ਵੇ, ਹਾਏ ਮੈਂ ਹੈਲੋ ਕਲਾਮ ਸੇ ਨਹੀਂ ਸੀ ਹੈਲੋ ਕਲਾਮ ਹਾਏ। ਅੱਛਾ, ਜੇ ਕਿਤੇ ਇਹਦੇ ਨਾਲ ਆਪਾਂ ਬੈਟਿੰਗ ਕਰਨ।
ਅੱਛਾ।
ਹੁਣ ਮੁੰਡੇ ਦਾ ਬੈਟ ਫੜਦੇ ਏਦਾਂ।
ਰੋਬ ਨਾਲ।
ਤੁਸੀਂ ਫੜਦੇ ਕਿੱਦਾਂ ਫੜਨਾ? ਹਾਂ ਹੀ ਤਾਂ ਕਰਤੂਤ ਦੱਸਣ ਲੱਗੇ ਆ। ਅੱਛਾ, ਜੇ ਕਿਤੇ ਇਹਦੇ ਨਾਲ ਆਪਾਂ ਬੈਟਿੰਗ ਕਰਨ।
ਅੱਛਾ, ਫੇਰ?
ਹੁਣ ਤੁਹਾਨੂੰ ਪਤਾ ਜਿਹੜਾ ਬੋਲਰ ਉਹਨੂੰ ਨੱਠ ਕੇ ਬੋਲ ਕਰਾਉਂਦਾ ਪਰਿਓ, ਅਗਲੇ ਨੂੰ ਸਾਹ ਚੜਿਆ ਹੁੰਦਾ।
ਸਾਹ ਚੜਿਆ ਹੁੰਦਾ।
ਇਹਨਾਂ ਨੇ ਇੱਕ ਹੱਥ ਬੈਟ ਤੇ ਰੱਖਿਆ ਹੁੰਦਾ, ਦੂਸਰਾ ਐ ਕੀਤਾ ਹੁੰਦਾ।
ਦੂਸਰਾ? ਕੀ?
ਅਗਲਾ ਬੋਲ ਕਰਾਉਂਦਾ, ਉਹਨੂੰ ਪਤਾ ਕੀ ਕਹਿੰਦੀ ਆ?
ਹਾਂ, ਕੀ ਕਹਿੰਦੇ?
ਬੇ ਹੋਲੀ ਮਾਰੀ ਬੇ।
ਹੋਏ।
ਬਾਬਾ ਜੀ ਅਗਲਾ ਬੋਲ ਸਿੱਟ ਕੇ ਲੰਮਾ ਪੈ ਜਾਂਦਾ ਉੱਥੇ। ਲੋਕੀ ਬੈਟ ਨਾਲ ਖੇਡਦੇ, ਇੱਧਰ ਖੜੀ ਬੇ ਹੋਲੀ ਮਾਰੀ ਬੇ। ਜਦੋਂ ਇਹ ਵੀ ਕੰਮ ਖਰਾਬ ਹੋ ਗਿਆ, ਮੈਂ ਵੈਦ ਬਣ ਗਿਆ।
ਹਾਂ। ਅੱਛਾ।
ਬਿਮਾਰੀ ਇਹਨੂੰ ਹੀ ਆ। ਠੇ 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 ਠੇ। ਓ ਮਾਈ ਗੌਡ, ਓ ਨੋ।
ਕੀ ਹੋਇਆ?
ਨਾ ਬਸ।
ਕੀ ਹੋਇਆ?
ਇਹ ਚਾਹੀ ਕੁਛ ਨਹੀਂ।
ਓਏ, ਉੱਦੇ ਦੇਖੀ ਜਾਨਾ, ਖੜ ਜਾ ਤਾਂ ਤੈਂ- ਤੂੰ ਕੀ ਖਾਦਾ ਆ?
ਐਵੇਂ ਹੀ ਸਾਲਾ ਡੱਡੂ ਜਿਹਾ। ਉਹ ਕੌਣ ਆ?
ਇਹ ਮੇਰੀ ਕੁੜੀ।
ਕੌਣ ਕਹਿੰਦਾ?
ਆ ਨੂਰ ਵੀ ਕਹਿੰਦੀ, ਮੈਂ ਵੀ ਕਹਿੰਦੀ ਆ।
ਹੈ ਉਹ ਨਾਈ ਲਾਂਭਾ ਦੇ ਕੇ ਗਿਆ।
ਕੀ ਕਹਿੰਦਾ?
ਕਹਿੰਦਾ ਸ਼ੇਵ ਕਰਾਈ, ਪੈਸੇ ਦੇ ਕੇ ਨਹੀਂ ਗਿਆ। ਨਾਬਜਾ ਮੋਢੇ ਵਾਲੀਆਂ ਇਹਦੀਆਂ।
ਇਹ ਪੈਸੇ ਦੇ ਕੇ ਆਈ ਉਹਨੂੰ।
ਦੇ ਆਈ ਬਹੁਤ ਦਾੜੀ ਹਜੇ ਆਂਦੀ ਦੇਖ।
ਉਹ ਕਹਿੰਦੀ ਸਹੀ ਨਹੀਂ ਲਾਇਆ ਉਸ ਤਰ੍ਹਾਂ ਉਹਨੇ।
ਤਾਂ ਹੀ ਨਹੀਂ ਪੈਸੇ ਦੇ ਕੇ ਆਈ। ਉਰੇ ਆ। ਇਹ ਕੁੜੀ ਨੂੰ ਬਾਬਾ ਸੀਰਿਆ।
ਓਏ ਕੁੜੀਏ, ਤੇਰਾ ਰਾਜ ਖੁੱਲ ਗਿਆ।
ਲੈ, ਰਾਜ ਖੁੱਲਿਆ ਨਹੀਂ, ਪਾਟ ਗਿਆ।
ਚੱਲ ਇਹਨੂੰ ਇਲਾਜ ਦੱਸ।
ਮੈਨੂੰ ਪੁੱਛ ਕਿੰਨਾ ਕੁ ਟਾਈਮ ਹੋਇਆ?
ਕਿੰਨਾ ਟਾਈਮ ਹੋਇਆ?
ਢਾਈ ਕੁ ਮਹੀਨੇ ਹੋਏ ਹਜੇ ਤਾਂ ਵੀਰੇ।
ਐਦਾਂ ਦਾ ਜਿੱਦਾਂ ਸਾਡਾ ਰਿਸ਼ਤਾ ਹੋਇਆ ਹੁੰਦਾ। ਦਵਾਈ ਕਿੰਨੀ ਕੁ ਲਈ?
ਬਹੁਤ ਲਈ, ਬਹੁਤ ਦਵਾਈ ਲਈ, ਕੋਈ ਡਾਕਟਰ ਨਹੀਂ ਛੱਡਿਆ, ਕੋਈ ਹੋਮੋਪੈਥਿਕ ਵਾਲਾ ਨਹੀਂ ਛੱਡਿਆ, ਕੋਈ ਐਲੋਪੈਥਿਕ ਵਾਲਾ ਨਹੀਂ ਛੱਡਿਆ।
ਨਾ ਅੱਛਾ, ਰਾਮ ਆਏ ਨਹੀਂ।
ਨਹੀਂ ਆਇਆ ਕਿਤੋਂ ਵੀ।
ਇਹ ਜਿਹਨਾਂ ਸਰਕਾਰਾਂ ਦਾ ਮੇਲਾ ਚੱਲ ਰਿਹਾ, ਜੇ ਤੈਨੂੰ ਅੱਜ ਰਾਮ ਆਜੇ ਬਾਬਿਆਂ ਨੂੰ ਮੰਨੂਗੀ?
ਮੰਨੂਗੀ।
ਮੈਨੂੰ?
ਤੁਹਾਨੂੰ ਵੀ ਮੰਨੂਗੀ ਜੀ।
ਸਾਨੂੰ ਤਾਂ ਤੁਹਾਡੀ ਮਾਂ ਵੀ ਮੰਨੂਗੀ। ਏਦਾਂ ਕਰ ਲੈ।
ਹਾਂਜੀ।
ਉਹ ਮੇਰੇ ਮਾਂ ਦਾ ਮੂੰਹ ਐਂ ਕਰੀ ਜਾਂਦਾ। ਲੈ ਉਹ ਖੜ ਜਾ ਚੰਮਦਿਆ ਕਿਦੜਾ। ਇੱਧਰ ਇੱਥੇ ਇੱਕ ਗੋਲ ਜਿਹਾ ਬੜਾ ਸਾਰਾ ਟੱਬ ਲੈ ਲਾ।
ਮੰਮਾ ਟੱਬ ਦਿਓ। ਲੈ ਲਿਆ।
ਕਿੱਥੇ ਲੈ ਲਿਆ?
ਹਾਂ ਵੀ ਲੈ ਲਿਆ।
ਰੱਖ ਲਿਆ ਕਿ ਉਹ ਰਹਾਮ ਦੇ ਜੂਆਂ ਨੇ ਤੇਰਾ ਸਿਰ ਖਾ ਲਿਆ।
ਰੱਖ ਲਿਆ ਭਾਜੀ। ਰੱਖ ਲਿਆ ਵਿੱਕੀ ਭਾਜੀ।
ਇਹ ਜੂਆਂ ਨੇ ਤੈਨੂੰ ਮੈਂਟਲ ਕੀਤਾ ਪਿਆ ਤੈਨੂੰ।
ਇੱਕ ਵੀ ਨਹੀਂ ਨਿਕਲੂਗੀ ਹੁਣੇ, ਸਾਰਿਆਂ ਤੋਂ ਵਿਖਾ ਲੂੰਗੀ।
ਅੱਛਾ ਤੇਲ ਲਾ ਲੈ ਜਾਣੀ ਗੱਲ ਤੂੰ ਉਹਨੇ ਤੇ ਲਾਈ ਤੂੰ। ਇਹਦੇ ਵਿੱਚ ਵੀਹ ਲੀਟਰ ਪਾਣੀ ਪਾ।
ਪਾਤਾ ਭਾਜੀ।
ਅੱਧਾ ਕਿਲੋ ਚਿੱਟਾ ਲੂਣ ਪਾ।
ਪਾਤਾ ਭਾਜੀ।
ਅੱਧਾ ਕਿਲੋ ਕਾਲਾ ਲੂਣ ਪਾ।
ਪਾਤਾ ਭਾਜੀ।
ਹੁਣ ਆਪਣਾ ਪੇ ਪਾ।
ਪਾਗਲ ਆ ਤੂੰ, ਮੈਂਟਲ ਹੋ ਗਿਆ।
ਹੁਣ ਵੀ ਕਿਆ ਪਾਤਾ ਭਾਜੀ? ਅੱਧਾ ਕਿਲੋ ਚਿੱਟਾ ਲੂਣ ਪਾਤਾ।
ਪਾਤਾ।
ਕਾਲਾ ਲੂਣ ਬਰੀਕ ਬਰੀਕ ਕਾਲੀਆਂ ਮਿਰਚਾਂ।
ਪਾਤਾ। ਪਾਤੀਆਂ।
ਜੇ ਸਵਾਦ ਲੈਣਾ ਮਾੜੇ ਤਾਂ ਜੀਰਾ ਪਾਓ।
ਪਾਤਾ।
ਸ਼ੈਂਪੂ ਕਿਹੜਾ ਵਰਤਦੀ ਆ?
ਟਰੈਸ ਮੈਂ।
ਦੋ ਪੁੜੀਆਂ ਪਾ ਦੇ।
ਪਾਤੀਆਂ ਭਾਜੀ।
ਪਾਣੀ ਲਾ ਕੇ ਝੱਗ ਕਰ ਦੇ।
ਕਰਤੀ, ਝੱਗੋ ਝੱਗ ਕਰਤੀ ਭਾਜੀ।
ਅੱਛਾ ਜੀ।
ਹਾਂਜੀ।
ਝੱਗ ਤਾਂ ਤੁਸੀਂ ਪਹਿਲੇ ਹੀ ਕਰ ਦਿੰਦੇ। ਇੱਧਰ ਆਓ।
ਹਾਂਜੀ।
ਹੁਣ ਝੱਗ ਬਹਿ ਲੈਣ ਦਿਓ।
ਲੱਗਦਾ ਬਹਿ ਗਈ।
ਬਹਿ ਗਈ?
ਹਾਂਜੀ।
ਹੁਣ ਏਦਾਂ ਕਰ, ਹੌਲੀ ਹੌਲੀ ਟੱਬ ਦੇ ਵਿੱਚ ਪਹਿਲਾਂ ਪੈਰ ਰੱਖ, ਹੌਲੀ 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 ਰੱਖ, ਦੂਜਾ ਵੀ ਰੱਖ ਦੇ। ਹੁਣ ਮੇਰਾ ਪੁੱਤ ਹੌਲੀ ਹੌਲੀ ਟੱਬ ਦੇ ਵਿੱਚ ਪੈਰਾਂ ਭਰ ਬਹਿ ਜਾ।
ਹੈਂ? ਮੈਂ ਕਦੀ ਬੈਠੀ ਨਹੀਂ ਵਿੱਕੀ ਭਾਜੀ ਏਦਾਂ ਪੈਰਾਂ ਭਾਰ।
ਹੈ?
ਹਾਂਜੀ।
ਕੀ ਹੋਇਆ, ਰਾੜਾ ਰੂੜਾ ਪਈਆਂ?
ਨਹੀਂ ਜੀ, ਮੈਂ ਕਦੀ ਬੈਠੀ ਨਹੀਂ, ਵੈਸੇ ਨਹੀਂ ਬੈਠੀ।
ਉਹ ਤਾਂ ਲੱਤ ਪੈ ਠੀਕ ਆ ਤੁਹਾਡੇ?
ਹਾਂਜੀ।
ਕਾਹਦੇ ਨਹੀਂ ਬੈਠੀ?
ਵੈਸੇ ਨਹੀਂ ਬੈਠੀ ਕਦੀ, ਬੈਠੇ ਨਹੀਂ ਨਹੀਂ ਦਿੱਤਾ, ਮੌਕਾ ਹੀ ਨਹੀਂ ਮਿਲਿਆ ਕਦੀ ਏਦਾਂ ਬੈਠਣ ਦਾ।
ਭੁਲੇਖਾ ਚੱਕੋ ਫਿਰ।
ਕਿਵੇਂ?
ਗੋਹਾ ਖੜ ਕੇ ਕਰਦੇ ਆ।
ਨਹੀਂ ਭਾਜੀ, ਮੇਰੇ ਘਰੇ ਇੰਗਲਿਸ਼ ਸੀਟ ਲਵਾ ਕੇ ਦਿੱਤੀ ਹੈ ਮੰਮਾ ਨੇ।
ਉਹ ਅੱਛਾ ਅੱਛਾ ਅੱਛਾ, ਬੋਕੇ ਜੇ ਕਰਦੀ ਆ ਜਿੱਥੇ ਮਾਲ ਡਿੱਗਦਾ ਛਿੱਟੇ ਪੈਂਦੇ ਆ। ਭਾਜੀ ਇੱਕ ਦੋ ਵਾਰੀ ਕਿਹਾ ਮੈਂ ਤਾਂ ਘੋਲ ਬਾਬਾ ਉੱਥੇ ਆਏ, ਮੈਨੂੰ ਤਾਂ ਇਦਾਂ ਲੱਗਾ ਮੈਂ ਤਾਂ ਵਾਪਸੇ ਮੁੜ ਚੱਲੀ ਹੁਣ। ਐਦਾਂ ਮੂੰਹ ਦੀ ਕਰਕੇ ਤੂੰ ਗੂੰਦ ਦਾ ਬਣਾਉਣ ਲੱਗ ਪਿਆ। ਔਰ ਅਮਨ ਦੋ ਗਲਾਸ ਪੀ ਕੇ ਬਿਮਾਰੀ ਉੱਠੀ ਨਹੀਂ। ਥੱਲੇ ਬਹਿ ਜਾ ਪੁੱਤ, ਮੈਂ ਦੱਸ ਕਿੱਦਾਂ ਬੈਠਣਾ। ਇੱਧਰ ਹੋ ਜਾ ਕੁੜੀਏ, ਫੇਰ ਨਾ ਕਿ ਮੂੰਹ ਭਰ ਗਿਆ।
ਬਹਿ ਜਾ ਵਿੱਕੀ ਭਾਜੀ।
ਹੈ ਤੂੰ ਤੂੰ ਬਹੁਤ ਤੱਤੀ ਆ।
ਬਹਿ ਜਾ। ਮੈਨੂੰ ਬੈਠਣਾ ਤਾਂ ਸਿਖਾਓ, ਮੈਨੂੰ ਬੈਠਣਾ ਤਾਂ ਆਂਦਾ ਨਹੀਂ।
ਚੱਲ ਬਹਿ ਜਾ, ਬਹਿ ਜਾ ਫਿਰ, ਬਹਿ ਜਾ।
ਪਹਿਲਾਂ ਤੁਸੀਂ ਬਹਿ ਕੇ ਦਿਖਾਓ।
ਅੱਜ ਕਿੱਦਾਂ ਬੈਠਣਾ? ਮੇਰੇ ਵੱਲ ਦੇਖ ਲਈ।
ਦੇਖ ਲੈਣੀ ਆ।
ਹਾਂ ਦੇਖ ਲਿਆ ਨਾ ਕਿਹਾ ਕਰ। ਹੁਣ ਤੇਰੀ ਹੁਣ ਤੇਰੀ ਉਹ ਜਵਾਨੀ ਨਹੀਂ ਦੇਖੀ।
ਬਕਵਾਸ ਕਰਦਾ ਮੈਂ।
ਅੱਜ ਕਿੱਦਾਂ ਬੈਠਣਾ?
ਭਾਜੀ ਮੈਂ ਵੇਖਿਆ ਨਹੀਂ, ਮੈਨੂੰ ਦੁਬਾਰਾ ਬੈਠ ਕੇ ਦਿਖਾਓ।
ਕੱਲ ਹੀ।
ਮੇਰੇ ਪਿੱਛੇ ਮੁੰਡਿਆਂ ਵਾਲੀ ਨਿਗਾਹ ਸੀਗੀ।
ਅੱਛਾ, ਤੁਹਾਡੀ ਕੰਮ 'ਚ ਕਦੋਂ ਹੁੰਦੀ?
ਹਾਂਜੀ। ਦੁਬਾਰਾ ਤੋਂ ਬੈਠ ਕੇ ਦਿਖਾਇਓ।
ਆ ਦੇਖ ਲੈ।
ਠੀਕ।
ਬਹਿ ਜਾ, ਬਹਿ ਜਾ, ਤੇਰੇ ਸਰੀਆ ਪਿਆ।
ਬੈਗ ਹੀ ਮੈਂ ਕਿ ਵਿੱਕੀ ਭਾਜੀ।
ਬਹਿ ਗਈ?
ਹਾਂਜੀ ਭਾਜੀ।
ਹੁਣ ਏਦਾਂ ਕਰ, ਅੱਖਾਂ ਮੀਚ ਲਾ।
ਮੀਚ ਲੀਆਂ ਵਿੱਕੀ ਭਾਜੀ।
ਸਿਰ ਢੱਕ ਲਾ।
ਢੱਕ ਲਿਆ ਭਾਜੀ।
ਪਤਾ ਕੀ ਵੇਲੇ ਮੱਥਾ ਟੇਕਦੇ ਬਾਬੇ ਦੀ ਗੋਦ ਚ ਨੂੰ ਟੇਪਣ ਦੀ ਹੈ। ਮੱਥਾ ਟੇਕਣਾ ਆਪਣਾ, ਮੱਥਾ ਟੇਕਣਾ ਠਹਿਰ। ਤੂੰ ਆਪਣੇ ਬਾਬੇ ਸੱਦ ਲਾ, ਮੈਂ ਆਪਣੇ ਸੱਦਣ ਲੱਗਿਆ।
ਚੰਗਾ ਵਿੱਕੀ ਭਾਜੀ।
ਹਾਂ, ਠਹਿਰ ਲਾ, ਸੱਦਣਾ ਮੈਂ ਕਿਹੜਾ, ਤੂੰ ਹੋਰੇ ਸੱਦੀ ਜਾਂਦਾ। ਤੈਨੂੰ ਪਤਾ ਨਹੀਂ ਉਹ ਕੱਲ ਕੱਲ ਪ੍ਰੋਗਰਾਮ ਤੇ ਆ ਗਈ ਸੀ ਉਹ। ਜੈ ਕਰੋ ਕੈਂਸਰ।
ਹਾਂ।
ਲੜਾਈ ਹੋ ਜਾਂਦੀ, ਤੈਨੂੰ ਕਿਆ ਪਤਾ ਇਧਰ ਕੰਮਾਂ 'ਚ, ਕਿਆ ਪਤਾ ਕਿਹੜਾ ਬਾਬਾ ਕਿਹੜੇ ਕੁੰਡੀ ਪਾ ਕੇ ਬਹਿ ਜੂ ਉੱਥੇ। ਏਦਾਂ ਕਰ, ਅੱਖਾਂ ਮੀਚ ਲਾ।
ਮੀਚ ਲਿਆ ਵਿੱਕੀ ਭਾਜੀ।
ਹੁਣ ਏਦਾਂ ਕਰ ਮੇਰਾ ਪੁੱਤ, ਇਹ ਦੱਸ ਤੇਰੇ ਦਾਦੇ ਦਾ ਨਾਂ ਕਿਆ ਹੈ?
ਪਿੰਦਾ।
ਹੈ ਜਿਹੜਾ ਸਭ ਨੂੰ ਸਾਈ ਫੜ ਕੇ ਦਿੰਦਾ?
ਕੱਲ ਦਾ ਬਿਮਾਰ ਹੋਇਆ ਭਾਜੀ।
ਅੱਛਾ, ਹਾਏ, ਤੇਰੀ ਮੰਮੀ ਦਾਦੀ ਕੌਣ ਆ?
ਈਸ਼ੂ।
ਅੱਛਾ, ਜਿਹੜੀ ਡੇਢ ਲੱਖ ਨੂੰ ਲਾ ਕੇ ਆਈ ਕੀ ਸੂ। ਇਹ ਤੇਰਾ ਡੈਡੀ ਕੌਣ ਆ?
ਗੋਪੀ ਭਾਜੀ।
ਉਧਰ ਆਓ ਮੁੰਡਿਆ, ਆ ਤੇਰੇ ਬੱਲਾ ਜਵਾਨਾ ਤੁਹਾਨੂੰ ਕਹਿੰਦੇ ਆ ਗੋਪੀ। ਡੈਡੀ ਕੌਣ, ਮੰਮੀ ਕੌਣ ਆ?
ਨੂਰ ਮੰਮਾ।
ਹੈ ਇਧਰ ਹੀ ਮੜ ਜਾ, ਭੁਲੇਖਾ ਚੱਕਣਾ ਇੱਕ ਮੈਂ। ਹੈਲੋ ਹੈਲੋ, ਹਾਂਜੀ ਹਾਂਜੀ, ਇੱਕ ਮਿੰਟ ਰੁਕ ਜਾ। ਨੋਨੀ ਸਾਈਂ ਜੀ, ਉਹਨਾਂ ਵੱਲ ਬਹੁਤ ਸਨਮਾਨ। ਠਹਿਰ ਠਹਿਰ, ਚੈੱਕ ਤਾਂ ਕਰ ਲਵਾਂ। ਹੈ ਮਲੇ ਮਿਆ, ਇੱਧਰ ਕੰਡੇ ਦੀ ਬਾੜ ਕੀਤੀ ਹੁੰਦੀ ਜਿੱਦਾਂ ਹੈ। ਇਹ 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 ਤੇਰੀ ਮੰਮੀ ਕੌਣ ਆ?
ਨੂਰ ਮੰਮਾ ਨਹੀਂ,
ਡੈਡੀ ਡੈਡੀ।
ਡੈਡੀ ਗੋਪੀ। ਇਹਨਾਂ ਨੂੰ ਨਾ ਕੋਈ ਪ੍ਰੋਬਲਮ ਹੋਈ ਸੀ, ਸਾਰੇ ਵਾਲ ਝੜ ਗਏ।
ਅੱਛਾ ਅੱਛਾ, ਯਾਨੀ ਮੰਮੀ ਨੂੰ ਨਹੀਂ ਹੋਈ ਹੈ।
ਨਹੀਂ, ਮੰਮੀ ਨੂੰ ਪੀਸੀਓਡੀ, ਉਹਦੇ ਨਾਲ ਵਾਲ ਆ ਗਏ।
ਅੱਛਾ, ਯਾਨੀ ਮੰਮੀ ਤੁਹਾਡਾ ਡੈਡੀ 'ਚ ਬਦਲ ਗਿਆ।
ਮੁੰਡਾ ਮੇਰਾ ਰੇਸ਼ਮ ਵਾਂਗੂ ਭਰਿਆ ਪਿਆ।
ਮੁੰਡਾ ਚਾਹੀਦਾ ਜਦੋਂ ਤਾਜੀ ਮਹਿਸੂਸ ਹੁੰਦੀ। ਅੱਖਾਂ ਮੀਚ ਲਾ, ਪ੍ਰੈਸ਼ਰ ਬਣਾ ਲਾ।
ਮੀਚ ਲੀਆਂ ਵਿੱਕੀ ਭਾਜੀ। ਬਣਾ ਲਿਆ ਵਿੱਕੀ ਭਾਜੀ।
ਹੈ ਜ਼ੋਰ ਨਾਲ ਪ੍ਰੈਸ਼ਰ ਬਣਾ ਪੁੱਤ, ਕਿਤੇ ਐ ਨਾ ਕਰਦੀ ਕਿਤੇ।
ਬਣਾ ਲਿਆ।
ਪ੍ਰੈਸ਼ਰ ਬਣਾ ਜੋ ਨਾ,
ਬਣਾ ਲਿਆ।
ਜੇ ਨਹੀਂ ਬਣਦਾ ਪੰਪ ਮੰਗਾਵਾਂ।
ਨਹੀਂ ਵਿੱਕੀ ਭਾਜੀ, ਐਂ ਬਣ ਜੂ, ਪ੍ਰੈਸ਼ਰ ਬਣਾਉਣ ਦਾ ਬਹੁਤ ਹਿਸਾਬ ਆ।
ਥੋੜਾ ਜਿਹਾ ਕਰ, ਟੱਬ ਦੇ ਵਿੱਚ ਲੰਮੀ ਸਾਰੀ ਮਿਸ ਕਾਲ ਮਾਰ ਦੇ।
ਮੇਰੇ ਕੋਲ ਕਿਹੜਾ ਫੋਨ ਆ?
ਬੁੜੇ ਨੂੰ ਕੱਪੜ ਮਾਰਦੀ ਹੁੰਦੀ। ਟੱਬ ਦੇ ਵਿੱਚ ਲੰਮੀ ਸਾਰੀ ਮਿਸ ਕਾਲ ਮਾਰ ਦਿਓ।
ਮਾਰਤੀ ਵਿੱਕੀ ਭਾਜੀ।
ਮਿਸ ਕਾਲ ਵੀ ਕਾਹਦੀ, ਸਾਡੀ ਮੈਸੇਜ 'ਚ ਬਦਲ ਗਈ ਆ। ਲੋ ਜੀ, ਤਾੜੀਆਂ ਮਾਰ ਦਿਓ ਜੇ ਵਧੀਆ ਲੱਗਿਆ ਤਾਂ। ਬਸ ਠੀਕ ਹੈ ਪੁੱਤ, ਤੁਸੀਂ ਤੁਹਾਨੂੰ ਜਿੰਨਾ ਮਰਜ਼ੀ ਨਕਲਾਂ ਕੰਮ ਸਿਖਾ ਲਓ, ਤੁਸੀਂ ਕੰਮ ਸਾਡਾ ਰੋੜੀ ਜੀ ਕਰਨਾ। ਔਰ ਆਓ ਜੀ, ਹਾਂਜੀ, ਤੇਰਾ ਤੇ ਮੇਰਾ ਨਾਂ।